ਜਦੋਂ ਕੁਝ ਖਾਣਾ ਹੋਵੇ ਨਾ, ਤਾਂ ਅਸੀਂ ਇਹ ਵੇਖ ਕੇ ਖਾਂਦੇ ਹਾਂ ਕਿ ਅਸੀਂ ਇਸ ਚੀਜ਼ ਨੂੰ ਪਚਾ ਸਕਦੇ ਹਾਂ ਕਿ ਨਹੀਂ। ਇਸ ਲਈ ਜਦੋਂ ਕੁਝ ਖਾਣਾ ਹੋਵੇ ਨਾ, ਤਾਂ ਉਹਦੇ ਵਾਸਤੇ ਪੇਟ ਦਾ ਹਾਜਮਾ ਸਹੀ ਹੋਣਾ ਚਾਹੀਦਾ ਹੈ। ਅਤੇ ਬਿਲਕੁਲ ਉਸੇ ਤਰ੍ਹਾਂ ਹੀ ਰਿਸ਼ਤਿਆਂ ਨੂੰ ਨਿਭਾਉਣ ਲਈ ਦਿਲ ਦਾ ਹਾਜਮਾ ਵੀ ਮਜ਼ਬੂਤ ਹੋਣਾ ਚਾਹੀਦਾ ਹੈ। ਤੁਸੀਂ ਕਹੋਗੇ ਕਿ ਦਿਲ ਦਾ ਹਾਜਮਾ ਕਿਸ ਤਰ੍ਹਾਂ? ਜਦੋਂ ਰਿਸ਼ਤੇਦਾਰੀਆਂ ਨੂੰ, ਰਿਸ਼ਤਿਆਂ ਨੂੰ ਦੂਰ ਤੱਕ ਸਾਰੀ ਉਮਰ ਨਿਭਾਉਣ ਵਾਸਤੇ ਦਿਲ ਵੱਡਾ ਅਤੇ ਮਜ਼ਬੂਤ ਰੱਖਣਾ ਚਾਹੀਦਾ ਹੈ, ਤਾਂ ਕਿ ਰਿਸ਼ਤੇਦਾਰੀਆਂ ਨਿਭਦੀਆਂ ਰਹਿਣ। ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਸੁਲਝੇ ਹੋਏ ਭੈਣ ਭਰਾ ਆਪਣੇ ਦਿਲ ਦਾ ਹਾਜਮਾ ਵੀ ਮਜ਼ਬੂਤ ਰੱਖਦੇ ਨੇ, ਬਿਲਕੁਲ ਪੇਟ ਦੇ ਹਾਜਮੇ ਦੀ ਤਰ੍ਹਾਂ ਕਿ ਉਹ ਕੁਝ ਵੀ ਖਾਣ ਅਤੇ ਪਚ ਜਾਵੇ। ਇਸੇ ਤਰ੍ਹਾਂ ਦਿਲ ਦਾ ਵੀ ਹਾਜਮਾ ਮਜ਼ਬੂਤ ਰੱਖੋ, ਦਿਲ ਵੱਡਾ ਰੱਖੋ ਅਤੇ ਰਿਸ਼ਤੇਦਾਰੀਆਂ ਨਿਭਾਉਣ ਦੀ ਜ਼ਿੰਮੇਵਾਰੀ ਲਓ ਕਿ ਰਿਸ਼ਤਿਆਂ ਨੂੰ ਦੂਰ ਤੱਕ ਨਿਭਾਉਣ ਲਈ ਦਿਲ ਮਜ਼ਬੂਤ ਰਹੇ।